ਇਹਨਾਂ ਨੇ ਜੀ ਕੱਢਾ ਨਾਮ ਪਰਮਪਾਲ ਸਿੰਘ ਇਹਨਾਂ ਪਰੋਵਾ ਜੀ ਕੱਲ੍ਹ ਬਾਦ ਅਜਿਹਾ ਸਾਰੇ ਘਰ ਜਿਹੜੀ ਅੱਜ ਦਾ ਇੱਕ ਸਮਾਂ ਕਰਦੇ ਆ ਗੱਲ ਬਾਦ ਕੋਈ ਨਹੀਂ ਵੀਰ ਜੀ ਸਾਰੇ ਬਾਂਡੇ ਗਏ ਸੀ ਘਰ ਦੇ ਜੀ ਸਾਰੇ ਤੇ ਚਾਨਕੀ ਕਰਦਾ ਦਰਵਾਜ਼ਾ ਆਣ ਕੇ ਕੋਲਿਆ ਤੇ ਅਚਾਨਕ ਅੱਗ ਲੱਗ ਗਈ ਪਤਾ ਨਹੀਂ ਰੱਬ ਜਾਣੀ ਕੀ ਤਾਰਸ ਬਾਦ ਕੋਈ ਆ ਪਤਾ ਨਹੀਂ ਕੀ ਖੁਸ਼ ਹੋਇਆ ਵਾ ਤੇ ਅੱਗ ਲੱਗ ਗਈ ਆ ਸੁਮੋਕੇ ਦੇ ਮੈਂ ਆੜਗਵਾੜ ਫੋਨ ਕੀਤਾ ਸਾਰੇ ਵੀਰਾਂ ਨੂੰ ਤੇ ਮੇਰੇ ਧੰਨਵਾਦ ਆ ਸਾਰੇ ਵੀਰਾਂ ਦਾ ਜਿਨ੍ਹਾਂ ਮੌਕੇ ਤੇ ਆਣ ਕੇ ਅੱਗ ਕੰਟਰੋਲ ਕੀਤੀ ਅੱਗ ਬੁਝਾਈ ਆ ਕਿੰਨਾ ਜਿਆਦਾ ਘਰਾਂ ਨੂੰ ਫਾਇਦਾ ਹੋਇਆ ਕਰ ਦਾ ਨੁਕਸਾਨ ਵੀਰ ਜੀ ਤਕਰੀਬਨ ਲਗਭਗ 5.5 ਤੋਂ 6 ਲੱਖ ਰੁਪਏ ਦਾ ਮੋਟਾ-ਮੋਟਾ ਜਿਹੜਾ ਨੁਕਸਾਨ ਹੋ ਗਿਆ ਵਾ ਤੇ ਬਾਕੀ ਅਜੇ ਅੰਦਰੋਂ ਸਮਾਨ ਤੁਹਾਨੂੰ ਪਤਾ ਕੱਢਣ ਦੇ ਆ ਬਾਕੀ ਕੀ ਪਤਾ ਹੋਰ ਕੀ ਕੋਈ ਨਿਕਲਦਾ ਵਾ ਵੀ ਪਿੰਡ ਵਾਲੇ ਨੇ ਪੂਰਾ ਸਹਿਯੋਗ ਦਿੱਤਾ ਭਾਈ ਆਪਾਂ ਆਪਾਂ ਤਨਵਾਦ ਕਰਦੇ ਦਿਲੋਂ ਸਾਰਿਆਂ ਦਾ ਅਰ ਮੇਰੇ ਨਾਲ ਪਰਵਾਹ ਬਣਾ ਦੇ ਕਿਹੜਾ ਬੇਲਾ ਜੀ ਪਰਵਾਹ ਜੀ ਕੀ ਗੱਲ ਬਾਤ ਹੈ ਜਿਹੜਾ ਕਰਦੇ ਸਾਰੀ ਅੱਗ ਲੱਗੀ ਆ ਘਰ ਭਾਂ ਲਗਾ ਕੀ ਬਣ ਗਿਆ ਅਣਤੀ ਜੋ ਆਇਆ ਰੋਤੋਂ ਥਰਗਾ ਦੂਸੇ ਪੈ ਤੂੰ ਆ ਦੇਖਦਾ ਹੋਣੀ ਇੱਥੇ ਤੇ ਇਹ ਕਿੰਨਾ ਦਾ ਕਰ ਘੱਟ ਕੀ ਲੱਗਦੇ ਆ ਮੇਰਾ ਵੱਡਾ ਭਰਾ ਵਾ ਇਹ ਕਿੰਨਾ ਕਿ ਨੁਕਸਾਨ ਜੜਾ ਹੋ ਗਿਆ ਅਸਾਂ ਬਹੁਤ ਭਾਈ ਛੇ-ਸੱਤ ਰਕਤਾਂ ਨਸਾਨ ਹੋ ਗਿਆ ਮਚਾਂ ਦੇ ਅੱਕ ਲੱਗਦੀ ਹੈ ਜਾਨ ਦੀ ਕੀ ਕੋਈ ਸੱਜਿਆ ਕਰ ਕਰ ਸਮਾਨ ਵਾਹ ਸਰਗਾ ਤੇ ਆਪਣਾ ਐਸ ਜੜਗਾ ਐਲ ਡੀ ਐਲ ਡੀ ਥੜ ਗਈ ਬੈਲਬੂੜ ਸਾਰੇ ਉੱਜੇ ਤੇ ਹੋਰ ਜਿਹੜਾ ਕੱਢ ਰਿਹਾ ਸਾਰਾ ਸਮਾਗਨ ਡਰ ਲੱਗੇ ਡਰ ਨਹੀਂ ਮੇਰਾ ਨਾਮ ਰঞ্জੀਤ ਸਿੰਘ ਆ ਜੀ ਪਰੋਵਾਲ ਜੀ ਜਿਨ੍ਹਾਂ ਦੇ ਘਰ ਅੱਗ ਲੱਗੀ ਤੁਹਾਡੇ ਕੀ ਲੱਗ ਜੇ ਇਹ ਮੇਰੇ ਚਾਚਾ ਜੀ ਇਕਬਾਲ ਸਿੰਘ ਜੀ ਦੀ ਗੱਲਬਾਤ ਹੋਈ ਕਿ ਅਚਾਨਕ ਹੀ ਅੱਗ ਲੱਗੀ ਸਪਾਰਕ ਹੋਇਆ ਕਿਦੋਂ ਅੱਗ ਲੱਗੀ ਆ ਅੱਗ ਲੱਗਣ ਨਾਲ ਭਗੜੜ ਮੱਚ ਗਈ ਆ ਤੇ ਕਾਫੀ ਨੁਕਸਾਨ ਹੋ ਗਿਆ ਸਾਡਾ ਕਾਜੇਤ ਕਿਨਾਰਜ ਮੰਗ ਗਿਆ ਘਰ ਦੇ ਵਿੱਚ ਏਸੀ ਐਲਈਡੀ ਬੈੱਡ ਪੱਖੇ ਬਿਲਡਿੰਗ ਦਾ ਕਾਫੀ ਨੁਕਸਾਨ ਹੋ ਗਿਆ ਹਾਂਜੀ ਅਜੇ ਵੇਖਣ ਦਾ ਅਜੇ ਕੱਢਣ ਦਾ ਬਾਹਰ ਵੀ ਕੀ ਕੋਈ ਨੁਕਸਾਨ ਹੈ ਜੇ ਤੇ ਜੜਾ ਮੋਟਾ ਮੋਟਾ ਨੁਕਸਾਨ ਉਹ ਸਾਹਮਣੇ ਆ ਗਿਆ ਆਪਣੇ ਤਕਰੀਬਨ ਲੱਗਦਾ ਕਿੰਨਾ ਨੁਕਸਾਨ ਲਗ ਭਾਗੇ ਤਰ੍ਹਾਂ ਆਪਾਂ ਪਤਾ ਨਹੀਂ ਕਰ ਸਕਦੇ ਲੱਖਾਂ ਦੇ ਵਿੱਚ ਹੀ ਨੁਕਸਾਨ ਹੈ 3 ਲੱਖਾਂ ਦਾ ਸਹਯੋਗ ਦਿੱਤਾ ਬਹੁਤ ਜ਼ਿਆਦਾ ਸਹਯੋਗ ਜੀ ਪੇਂਟ ਪਾਸਿਆਂ ਨੇ ਤੇ ਬਹੁਤ ਸਹਯੋਗ ਦਿੱਤਾ ਉਹ ਭੱਜ ਕੇ ਆ ਗਏ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਬਚਾਅ ਕੀਤਾ ਆਪਣਾ ਅੰਦਰ ਵੜਨਾ ਬਹੁਤ ਔਖਾ ਸੀ ਧੂਆਂ ਹੀ ਧੂਆਂ ਸੀ